ਬੱਚੇ ਕੋਈ ਮਿਲਣ ਨਹੀਂ ਆਉਂਦਾ, ਕੋਈ ਲੈਣ ਨਹੀਂ ਆਉਂਦਾ ਮੈਨੂੰ। ਆਪਣੇ ਜਿੱਥੇ ਵੀ ਹੈਗੇ ਆ, ਸੁਖੀ ਰਹਿਣ, ਮੇਰੀ ਆਪਣੀ ਕਿਸਮਤ ਆ।
ਇਹਨਾਂ ਦਾ ਹੁੰਦਿਆਂ ਸੁੰਦਿਆਂ ਵੀ ਇਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ। ਅਸੀਂ ਉਹਨਾਂ ਨੂੰ ਬਹੁਤ ਮੋਟੀਵੇਟ ਕਰਦੇ ਹਾਂ ਕਿ ਮਾਂ ਬਾਪ ਲੱਭਦੇ ਨਹੀਂ ਆ। ਉਹ ਉਹਦੇ ਵੀ ਬੱਚੇ ਹੈਗੇ ਸੀ, ਉਹਦਾ ਵੀ ਬੇਟਾ ਬੇਟੀ ਹੈਗਾ ਸੀ, ਉਹ ਵੀ ਨਹੀਂ ਸੀ ਪਿੱਛੇ ਆ ਰਹੇ।
ਅੱਜ ਤੁਹਾਨੂੰ ਅਸੀਂ ਉਹ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਸ਼ਾਇਦ ਤੁਹਾਡੀਆਂ ਅੱਖਾਂ ਵੀ ਭਰ ਆਉਣਗੀਆਂ। ਅੱਜ ਤੁਹਾਨੂੰ ਅਸੀਂ ਉਹ ਤਸਵੀਰ ਦਿਖਾਉਣ ਜਾ ਰਹੇ ਹਾਂ ਜੋ ਕਿ ਇੱਕ ਸਮਾਜ ਦਾ ਹਿੱਸਾ ਹੈ। ਵੈਸੇ ਤਾਂ ਮਾਂ-ਬਾਪ ਨੂੰ ਪਿਆਰ ਕਰਨ ਵਾਲੇ ਲੋਕੀ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇਸ ਸਮਾਜ ਦੇ ਵਿੱਚ ਕੁਝ ਉਹ ਲੋਕ ਵੀ ਨੇ ਜੋ ਆਪਣੇ ਮਾਂ-ਬਾਪ ਨੂੰ ਇੱਦਾਂ ਛੱਡ ਜਾਂਦੇ ਨੇ ਜਿਵੇਂ ਕਿ ਉਹਨਾਂ ਦਾ ਉਹ ਕੋਈ ਹਿੱਸਾ ਹੀ ਨਹੀਂ ਨੇ। ਅੱਜ ਅਸੀਂ jalandhar ਦੇ ਸਿਵਲ ਹਸਪਤਾਲ ਦੇ ਵਿੱਚ ਖੜ੍ਹੇ ਹਾਂ, ਜਿਸ ਜਗ੍ਹਾ ਦੇ ਉੱਤੇ ਉਹ ਤੁਹਾਨੂੰ ਕਹਾਣੀਆਂ ਦਿਖਾਵਾਂਗੇ ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਣਗੇ। ਸਭ ਤੋਂ ਪਹਿਲਾਂ ਇਹ ਤੁਸੀਂ ਜ਼ਰੂਰ ਅਹ, ਉਹ ਵਾਰਡ ਦੇਖੋ ਜਿਸ ਵਾਰਡ ਦੇ ਵਿੱਚ ਉਹ ਲੋਕ ਰਹਿੰਦੇ ਨੇ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਲੋਕ ਜਿਹੜੇ ਨੇ ਉਹ ਸਾਂਭਦੇ ਨੇ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਦੇਖੋ, ਅਹ, ਤਕਰੀਬਨ ਕਈ ਲੋਕ ਜਿਹੜੇ ਨੇ ਜਿਨ੍ਹਾਂ ਦੇ ਫੈਮਿਲੀ ਜਿਹੜੇ ਨੇ ਉਹ ਨਹੀਂ ਹੈਗੇ ਆ, ਜਿਨ੍ਹਾਂ ਨੂੰ ਐਵੇਂ ਹੀ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਛੱਡ ਦਿੰਦੇ ਨੇ ਤੇ ਲੋਕ ਮੁੱਖ ਮੋੜ ਲੈਂਦੇ ਨੇ। ਪੂਰਾ ਪਰਿਵਾਰ ਹੋਣ ਦੇ ਬਾਵਜੂਦ ਵੀ ਕਈ ਚੀਜ਼ਾਂ ਜਿਹੜਾ ਇਹਨਾਂ ਨੂੰ ਫੇਸ ਕਰਨਾ ਪੈਂਦਾ ਹੈ। ਪਹਿਲਾਂ ਅਹ, ਜੋ ਇਸ ਜਗ੍ਹਾ ਦੇ ਉੱਤੇ ਸਾਰਾ ਕੁਝ ਦੇਖਦੇ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਜਿਹੜੇ ਅਹ, ਹੈਗੇ ਨੇ ਅਹ, ਜਿਹੜੇ ਮਰੀਜ਼ ਨੇ ਜਾਂ ਫਿਰ ਅਸੀਂ ਕਹਿ ਦਈਏ ਕਿ ਫੈਮਿਲੀ ਨੇ ਜਿਨ੍ਹਾਂ ਨੂੰ ਕੱਢ ਕੇ ਬਾਹਰ ਰੱਖਿਆ ਹੋਇਆ ਹੈ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਮੈਮ, ਪਹਿਲਾਂ ਤਾਂ ਤੁਹਾਡਾ ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਵੀਨਾ ਸ਼ਰਮਾ।
ਅੱਛਾ, ਅ, ਤੁਸੀਂ ਇਸ ਹਸਪੀਟਲ ਦੇ ਵਿੱਚ ਕੀ ਐਜ਼ ਅ ਦੇਖਦੇ ਹੋ?
ਮੈਂ ਨਰਸਿੰਗ ਸਿਸਟਰ ਇੰਚਾਰਜ ਹਾਂ ਇਸ ਵਾਰਡ ਦੀ।
ਮੈਮ, ਅ, ਤਸਵੀਰ ਇੱਕ ਪਹਿਲਾਂ ਤਾਂ ਇਹ ਹਿੱਸਾ ਹੈਗਾ ਇਸ ਸਮਾਜ ਦਾ। ਤੁਸੀਂ ਜਦੋਂ ਦੇਖਦੇ ਹੋ ਇਹ ਸਾਰਾ ਕੁਛ ਐਜ਼ ਅ ਜਦੋਂ ਦੇਖਦੇ ਹੋ ਕਿ ਇੱਕ ਨਵਾਂ ਪੇਸ਼ੈਂਟ ਆ ਰਿਹਾ ਹੈ ਜਿਸ ਦਾ ਕੋਈ ਵਾਲੀ ਵਾਰਸ ਨਹੀਂ ਜਾਂ ਫਿਰ ਕੋਈ ਆ ਕੇ ਇਸ ਜਗ੍ਹਾ 'ਤੇ ਹੈਗਾ ਲੰਬੇ ਸਮੇਂ ਤੋਂ, ਫੀਲ ਕੀ ਹੁੰਦਾ ਹੈ ਤੁਹਾਨੂੰ ਸਭ ਤੋਂ?
ਫੀਲ ਤੇ ਸਾਨੂੰ ਬਹੁਤ ਹੁੰਦਾ ਵਾ ਕਿ ਇਹਨਾਂ ਦਾ ਹੁੰਦਿਆਂ ਸੁੰਦਿਆਂ ਵੀ ਇਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ ਅਤੇ ਸਾਨੂੰ ਬਹੁਤ ਇਹਨਾਂ ਨਾਲ ਸਿੰਪਥੀ ਹੁੰਦੀ ਆ, ਬਹੁਤ ਹੀ ਹਮਦਰਦੀ ਇਹਨਾਂ ਨੂੰ। ਤੁਸੀਂ ਪੁੱਛ ਵੀ ਸਕਦੇ ਜੋ ਕਿ ਅਸੀਂ ਇਹਨਾਂ ਨਾਲ ਕਿਵੇਂ ਡੀਲਿੰਗ ਕਰਦੇ ਹਾਂ।
ਹੂੰ
ਸਾਡੀ ਬੀਬੀ ਇਹਨਾਂ ਨਾਲ, ਸਿਸਟਰਾਂ ਸਾਡੇ ਸਟੂਡੈਂਟ ਵੀ ਆ, ਰਲ ਕੇ ਇਹਨਾਂ ਨੂੰ ਨਵਾਈ ਧਵਾਈ ਦਾ ਵੀ ਆ, ਕੱਪੜੇ ਵੀ ਬਦਲੀ ਦੇ ਆ, ਖਾਣਾ ਸਾਡੇ ਸੇਵਾ ਸਮਿਤੀ ਵਾਲੇ ਆਉਂਦੇ ਆ, ਉਹ ਖਵਾ ਕੇ ਜਾਂਦੇ ਆ ਅਤੇ ਸਾਨੂੰ ਇਹਨਾਂ ਨਾਲ ਦਿਲੋਂ ਬਹੁਤ ਹਮਦਰਦੀ ਫੀਲ ਹੁੰਦੀ ਆ, ਬਹੁਤ ਜ਼ਿਆਦਾ।
ਹੂੰ ਹੂੰ
ਅਸੀਂ ਇਹਨਾਂ ਦੇ ਇਹ ਸੋਚਦੇ ਹਾਂ ਕਿ ਘਰ ਦੇ ਜਦੋਂ ਕੋਈ ਜੇ ਆ ਆ ਵੀ ਜਾਂਦਾ ਵਾ, ਅਸੀਂ ਉਹਨਾਂ ਨੂੰ ਬਹੁਤ ਮੋਟੀਵੇਟ ਕਰਦੇ ਹਾਂ ਕਿ ਮਾਂ ਬਾਪ ਲੱਭਦੇ ਨਹੀਂ ਆ, ਕਈ ਤਾਂ ਤਰਸਦੇ ਆ ਆਪਣੇ ਮਾਂ ਬਾਪ ਨੂੰ, ਤੁਹਾਨੂੰ ਤਾਂ ਮਾਲਕ ਨੇ ਦਿੱਤੇ ਹੋਏ ਆ ਅਤੇ ਤੁਸੀਂ ਇਹਨਾਂ ਦੀ ਕਦਰ ਕਰੋ।
ਹੂੰ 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 ਅੱਛਾ, ਇੱਕ
ਜਿਵੇਂ ਕਿ ਗੀਤਾ ਦੇ ਮਾਂ, ਗੀਤਾ ਦੇ ਬ- ਬੇਟਾ ਬੇਟੀ ਵੀ ਹੈਗੇ ਆ ਤੇ ਇਹਦੀ ਬੇਟੀ ਪਹਿਲਾਂ ਪਹਿਲਾਂ ਆਂਦੀ ਸੀ ਤੇ ਉਹਨੂੰ ਮੈਂ ਮੋ- ਬਹੁਤ ਮੋਟੀਵੇਟ ਕੀਤਾ ਸੀ ਕਿ ਬੇਟੇ, ਤੂੰ ਇਹਨੂੰ ਲੈ ਜਾ ਤੇ ਤੇਰੀ ਮੰਮੀ ਆ, ਜਿੱਥੇ ਤੇਰੀ ਸੱਸ ਆ ਉੱਥੇ ਇਹ ਵੀ ਦੋ ਰੋਟੀਆਂ ਖਾਈ ਜਾਊਗੀ ਤੇ ਬਾਕੀ ਅਸੀਂ ਬੈਠੇ ਆ, ਕੋਈ ਪ੍ਰੋਬਲਮ ਹੋਏਗੀ ਤੂੰ ਉਦੋਂ ਹੀ ਹਸਪਤਾਲ ਲੈ ਆਈ।
ਹੂੰ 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 ਹੂੰ
ਪਰ ਇੱਕ ਵਾਰੀ ਸਾਡੇ ਕਹਿਣ ਤੇ ਉਹ ਲੈ ਤਾਂ ਗਈ, ਫੇਰ ਉਹਦੀ ਆਪਣੇ ਬ੍ਰਦਰ ਦੇ ਨਾਲ ਲੜਾਈ ਹੋ ਗਈ, ਉਹਨੇ ਆਪਣੇ ਘਰ ਨਹੀਂ ਖੜਿਆ, ਆਪਣੇ ਬ੍ਰਦਰ ਦੇ ਘਰ ਲੈ ਗਈ ਤੇ ਬ੍ਰਦਰ ਦੇ ਨਾਲ ਦੋਵਾਂ ਨੇ ਲੜ ਮਾਰ ਕੇ, ਦੋਵਾਂ ਨੇ ਜਿਵੇਂ ਵੀ ਹੋਇਆ, ਇਹਨੂੰ ਸ਼ਾਮ ਨੂੰ ਸਾਡੀ ਵਾਰਡ ਵਿੱਚ ਫੇਰ ਬਾਹਰ ਬਿਠਾ ਗਈ।
ਹੂੰ ਹੂੰ
ਵਾਰਡ ਦੇ ਬਾਹਰੋਂ ਫੇਰ ਅਸੀਂ ਇਹਨੂੰ ਅੰਦਰ ਪਾਇਆ।
ਹੂੰ ਅੱਛਾ, ਤੇ ਅਹ, ਤੁਸੀਂ ਤੁਸੀਂ ਦੁਬਾਰਾ ਇਹਨਾਂ ਉਹਨਾਂ ਦੀ ਫੈਮਿਲੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਇਹੋ ਜਿਹੇ ਹਾਲਾਤ ਬੱਚਿਆਂ ਦੇ। ਦੁਬਾਰਾ ਉਹ ਉਸ ਉਹ ਲੜਕੀ ਸਾਨੂੰ ਦੁਬਾਰਾ ਨਹੀਂ ਮਿਲੀ, ਆਈ ਨਹੀਂ, ਇਸ ਵਾਰਡ 'ਚ ਹੀ ਨਹੀਂ ਆਈ।
ਹੂੰ ਹੂੰ।
ਸਾਡਾ ਉਹਦੇ ਨਾਲ ਦੁਬਾਰਾ ਮੇਲ ਨਹੀਂ ਹੋਇਆ।
ਟੋਟਲ ਇਸ ਵਾਰਡ ਦੇ ਵਿੱਚ ਕਿੰਨੇ ਹੈਗੇ ਆ ਜੋ ਅਣਪਛਾਤੇ ਨੇ, ਜਿਨ੍ਹਾਂ ਦੇ ਕੋਈ ਫੈਮਿਲੀ ਨਹੀਂ ਹੈ?
ਸਾਡੇ ਕੋਲ ਚਾਰ ਪੇਸ਼ੈਂਟ ਸੀ।
ਹੂੰ
ਇੱਕ ਪੇਸ਼ੈਂਟ ਦੀ ਹੁਣੇ ਹੀ ਡੈਥ ਹੋਈ ਆ, ਹਫ਼ਤਾ ਕੀ ਹੋਇਆ ਵਾ, ਇੱਕ ਦੀ ਡੈਥ ਹੋ ਚੁੱਕੀ ਆ।
ਹੂੰ
ਉਹ ਉਹਦੇ ਵੀ ਬੱਚੇ ਹੈਗੇ ਸੀ, ਉਹਦਾ ਵੀ ਬੇਟਾ ਬੇਟੀ ਹੈਗਾ ਸੀ, ਉਹ ਵੀ ਨਹੀਂ ਸੀ ਪਿੱਛੇ ਆ ਰਹੇ।
ਹੂੰ ਹੂੰ ਹੂੰ।
ਉਹ ਸੀ ਏ ਬਰੈਸਟ ਸੀ, ਇਹ ਵੀ ਸੀ ਏ ਬਰੈਸਟ ਆ।
ਅੱਛਾ, ਇਹ ਗੱਲ ਕਰ ਸਕਦੇ ਨੇ?
ਇਹ ਗੱਲ ਕਰ ਸਕਦੇ ਆ, ਜਿਹਦੀ ਡੈਥ ਹੋਈ ਉਹ ਵੀ ਗੱਲ ਕਰ ਸਕਦੇ ਆ।
ਅੱਛਾ, ਗੱਲ ਕਰਕੇ ਦੇਖਦੇ ਹਾਂ ਕਿਉਂਕਿ ਕਿਉਂਕਿ ਅ, ਅ, ਕਾਫੀ ਜਿਹੜਾ ਹੈਗਾ ਹੈ ਉਹ ਲੰਬੇ ਸਮੇਂ ਤੋਂ ਇਸ ਥਾਂ ਦੇ ਉੱਤੇ ਹੈਗੇ ਨੇ। ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗੀਤਾ ਜੀ।
ਕਿੰਨੇ ਚਿਰ ਤੋਂ ਹੋ ਇੱਥੇ ਤੁਸੀਂ?
ਮੈਂ ਸਾਲ ਤੋਂ ਉੱਤੇ ਹੋ ਗਿਆ ਜੀ, ਮਹੀਨੇ ਸ਼ੁਰੂ ਹੋ ਗਏ ਆ ਸਾਲ ਤੋਂ। ਹਾਂਜੀ।
ਤੇ ਇੱਥੇ ਤੁਹਾਡਾ ਦੇਖ ਰੇਖ ਕੌਣ ਕਰ ਰਿਹਾ ਵਾ?
ਦੇਖਭਾਲ ਮੇਰੇ ਲੰਗਰ ਵਾਲੇ ਕਰ ਰਹੇ ਆ, ਲੰਗਰ ਵਾਲੇ ਸਾਰਾ ਕੁਛ ਕੱਪੜਾ ਲੀੜਾ ਦੇ ਰਹੇ ਆ, ਇਹ ਕਰ ਰਹੇ ਆ। ਇਹਨਾਂ ਨੇ ਬਹੁਤ ਦੇਖਭਾਲ ਕੀਤੀ ਆ ਮੇਰੀ। ਜੇ ਮੈਨੂੰ ਨਵਾ ਨਹੀਂ ਸਕਦੇ ਤੇ ਇਹਨੂੰ ਮੈਂ ਕਹਿ ਕੁਹਾ ਕੇ ਨਵਾ ਕੇ ਨਵਾ ਕੇ ਜਾਂਦੇ ਆ ਮੈਨੂੰ। ਅਤੇ ਉਹਨਾਂ ਨੇ ਆਪਣਾ ਲੰਗਰ ਵਾਲਿਆਂ ਨੇ ਲੇਡੀਜ਼ ਲਾ ਕੇ ਦਿੱਤੀ ਹੋਈ ਆ ਮੈਨੂੰ ਕੱਪੜਾ ਲੀੜਾ ਬਦਲਣ ਨੂੰ। ਉਹ ਜਿਸ ਹਿਸਾਬ ਨਾਲ ਆਪ ਕਰ ਸਕਦਾ, ਉਸ ਹਿਸਾਬ ਨਾਲ ਦੂਸਰਾ ਬੰਦਾ ਕਰ ਨਹੀਂ ਸਕਦਾ। ਸਹੀ ਕੀਤਾ ਜਿਹੜੀ ਗੱਲ ਹੈਗੀ ਆ।
ਹੂੰ। ਤੁਹਾਡੀ ਫੈਮਿਲੀ ਹੈਗੀ ਹੈ ਪੂਰੀ?
ਫੈਮਿਲੀ ਮੇਰੀ ਇੱਕ ਬੇ ਇੱਕ ਬੇਟਾ ਸੀ ਮੇਰਾ, ਉਹ ਅਸੀਂ ਕਿਰਾਏ 'ਤੇ ਰਹਿੰਦੇ ਸੀ, ਅਸੀਂ ਮਾਂ ਪੁੱਤ ਰਹਿੰਦੇ ਸੀ, ਅਸੀਂ ਰੋਟੀ ਪਾਣੀ ਖਾਂਦੇ ਸੀ। ਕੋਈ ਮੈਨ ਸਾਨੂੰ ਕੋਈ ਇਹ ਨਹੀਂ ਸੀ, ਸਾਡੇ ਵੱਡੇ ਨਾਲ ਇੰਨੀ ਬੋਲ ਚਾਲ ਨਹੀਂ ਸੀ ਹੈਗੀ। ਜਿਹੜੀ ਸਾਫ਼ ਗੱਲ ਆ, ਮੈਂ ਝੂਠ ਨਹੀਂ ਬੋਲਦੀ, ਮੈਂ ਹਰੇਕ ਗੱਲ ਸੱਚ ਬੋਲੂੰਗੀ ਜਿਹੜੀ ਗੱਲ ਆ। ਅਤੇ ਉਹਦੇ ਨਾਲ ਨਾ ਉਹਨੇ ਆਪਣਾ ਹੀ ਵਿਆਹ ਕਰਾ ਆਪੇ ਕਰਾਇਆ ਹੋਇਆ ਸੀ, ਜਿਹੜੀ ਗੱਲ ਆ। ਅਤੇ ਉਹਦੇ ਵਿੱਚ ਉੱਥੇ ਪਹਿਲੇ ਅੱਗੇ ਮੈਂ ਅਸੀਂ ਲੁਧਿਆਣੇ ਰਹਿੰਦੇ ਸੀ, ਉਹ ਲੈ ਆਏ ਸੀ। ਸੇਵਾ ਵੀ ਉਹ ਬਥੇਰੀ ਕੀਤੀ ਸੀ, ਪਤਾ ਨਹੀਂ ਉਹ ਵਿੱਚ ਕੀ ਉਹਨੂੰ ਹੋ ਜਾਂਦਾ ਸੀ, ਪਰ ਫਿਰ ਬੋਲ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ ਸੀ। ਫਿਰ ਕਹਿੰਦੀ ਸੀ ਕਿ ਤੇਰੀ ਮਾਂ ਅਤੇ ਤੇਰੀ ਭੈਣ ਆਏ, ਮਤਲਬ ਤੇਰਾ ਭਰਾ ਆਇਆ ਵਾ ਅਤੇ ਸਾਡੇ ਘਰ 'ਚ ਲੜਾਈਆਂ ਪੈ ਗਈਆਂ ਵਾ, ਸਾਡੇ ਘਰ 'ਚ ਝਗੜੇ ਪੈ ਗਏ ਆ। ਸਾਡੀ ਜਿਹੜੀ ਕੁੜੀ ਆ, ਉਹ ਵੀ ਬਹੁਤ ਤੰਗ ਹੈਗੀ ਸਹੁਰੇ ਦੇ ਘਰ। ਉਹਨਾਂ ਉਹਨਾਂ ਨੇ ਮਦਦ ਬੜੀ ਕੀਤੀ ਆ, ਥਾਣੇ ਤੀਕਰ ਪਹੁੰਚਾ ਕੀਤਾ ਵਾ, ਪਰ ਉਹ ਕੁੜੀ ਸਾਡੇ ਕੋਲ ਰਹੀ ਨਹੀਂ। ਜਿਹੜੀ ਗੱਲ ਹੈਗੀ ਆ, ਉਹ ਤਾਂ ਕਹਿੰਦੀ ਸੀ, ਇਹਦੇ ਭਰਾ ਭਰਜਾਈ ਕਹਿੰਦੇ ਸੀ ਕਿ ਤੂੰ ਛੱਡ ਕੇ ਆ ਜਾ, ਅਸੀਂ ਤੈਨੂੰ ਦੂਜੀ ਮਤਲਬ 'ਚ ਵਿਆਹ ਦੇਵਾਂਗੇ ਤੈਨੂੰ।
ਅੱਛਾ, ਤੁਹਾਨੂੰ ਬੱਚੇ ਲੈਣ ਆਉਂਦੇ ਨੇ ਇੱਥੇ, ਮਿਲਣ ਆਉਂਦੇ ਨੇ?
ਬੱਚੇ ਕੋਈ ਮਿਲਣ ਨਹੀਂ ਆਉਂਦਾ, ਕੋਈ ਲੈਣ ਨਹੀਂ ਆਉਂਦਾ ਮੈਨੂੰ।
ਤੁਹਾਡਾ ਮਨ ਕਰਦਾ ਹੈ ਜਾਣ ਦਾ ਘਰ ਦੇ ਵਿੱਚ?
ਮੇਰਾ ਹੁਣ ਦਿਲ ਬਿਲਕੁਲ ਨਹੀਂ ਕਰਦਾ। ਆਪਣੇ ਜਿੱਥੇ ਵੀ ਹੈਗੇ ਆ ਸੁਖੀ ਰਹਿਣ, ਮੇਰੀ ਆਪਣੀ ਕਿਸਮਤ ਆ। ਮੈਂ ਤਾਂ ਬ ਮੈਂ ਮੈਂ ਤਾਂ ਆਪਣੇ ਆਦਮੀ ਦੇ ਹੁੰਦੇ ਘਰਾਂ ਦੇ ਕੰਮ ਕਰਕੇ, ਕਿਸੇ ਦਾ ਬੱਚਾ ਸਾਂਭ ਕੇ, ਕਿਸੇ ਦਾ ਕੁਛ ਕਰਕੇ ਤਾਂ ਬੱਚੇ ਪਾਲੇ ਸੀ। ਮੈਨੂੰ ਕੀ ਪਤਾ ਸੀ ਮੇਰੇ ਬੱਚਿਆਂ ਨੇ ਟਾਈਮ ਸਿਰ ਮੇਰਾ ਹੱਥ ਖੜਾ ਕਰ ਦੇਣਾ, ਮੇਰੇ ਮੈਨੂੰ ਨਹੀਂ ਪੁੱਛਣਾ ਕਿਸੇ।
ਰੋਣਾ ਮਾਤਾ, ਤੁਸੀਂ ਬੜੇ ਹਿੰਮਤੀ ਹੋ। ਤੁਹਾਡੀ ਹਿੰਮਤ ਨੂੰ ਪਹਿਲਾਂ ਤਾਂ ਅਸੀਂ ਬੜਾ ਸਲਾਮ ਦਿੰਦੇ ਹਾਂ ਕਿ ਜੀਣ ਦਾ ਜਜ਼ਬਾ ਤੁਹਾਡੇ ਅੰਦਰ ਹਾਲੇ ਵੀ ਹੈ। ਅੱਛਾ, ਬੱਚੇ ਕੋਈ ਨਹੀਂ ਆਉਂਦਾ ਤੁਹਾਡੇ ਕੋਲ, ਤੁਹਾਡਾ ਮਨ ਨਹੀਂ ਹੈਗਾ ਹੁਣ ਜਾਣ ਦਾ। ਤੁਸੀਂ ਕਦੀ ਕਦੀ ਸੋਚਦੇ ਹੋ ਕਿ ਮੈਂ ਬੱਚਿਆਂ ਨੂੰ ਜਨਮ ਦਿੱਤਾ, ਪਾਲਿਆ ਪੋਸਿਆ, ਪਰ ਆਖਰ ਦੇ ਵਿੱਚ ਉਹੀ ਨਹੀਂ ਕੰਮ ਆ ਰਹੇ ਹੁਣ?
ਮੈਂ ਜਦ ਉਹਨਾਂ ਨੇ ਮੈਨੂੰ ਮਰੀ ਸਮਝ ਲਿਆ ਤੇ ਮੈਂ ਵੀ ਉਹਨਾਂ ਨੂੰ ਕਹਿ ਤਾ ਕਿ ਮੇਰੇ ਵੱਲੋਂ ਕੋਈ ਨਹੀਂ ਹੈਗਾ ਮੇਰਾ, ਬਸ। ਲੜਕੀ ਆਈ ਹੈ, ਲੜਕੀ ਨੇ ਨਹੀਂ ਮੈਨੂੰ ਪੁੱਛਦੀ, ਆਪਣਾ ਮੁੰਡਾ ਵਾ, ਮੁੰਡਾ ਨਹੀਂ ਮੈਨੂੰ ਪੁੱਛਦਾ। ਮੈਂ ਕਹਿੰਦੀ ਹਾਂ ਕਿ ਮੈਨੂੰ ਕੋਈ ਆਸ਼ਰਮ ਵਿੱਚ ਭੇਜ ਦਿਓ, ਪਰ ਮੈਂ ਉਹਨਾਂ ਕੋਲ ਨਹੀਂ ਆਉ ਜਾਣਾ ਚਾਹੁੰਦੀ।
ਅੱਛਾ, ਇੱਕ ਮੈਨੂੰ ਇਹ ਜ਼ਰੂਰ ਗੱਲ ਦੱਸੋ ਕਿ ਤੁਸੀਂ ਕ- ਕਿਹੜੇ
ਜਿੰਨੀ ਮਰਜ਼ੀ ਬੇਟਾ ਜੀ ਗੱਲ ਸੁਣ ਲਓ, ਮੈਂ ਸੁਣਾਵਾਂਗੀ ਤੁਹਾਨੂੰ, ਸੱਚੀ ਗੱਲ ਸੁਣਾਵਾਂਗੀ, ਝੂਠ ਨਹੀਂ ਸੁਣਾਵਾਂਗੀ।
ਤੁਹਾਡੇ ਬੇਟੇ ਜਾਂ ਫਿਰ ਕੋਈ ਤੁਹਾਡਾ ਬੱਚਾ ਦੇਖ ਰਿਹਾ ਹੋਊਗਾ ਵੀਡੀਓ ਨੂੰ, ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ ਚਾਹੁੰਦੀ ਕਾਕਾ ਜੀ, ਬੇਟਾ ਜੀ, ਮੈਂ ਕੁਛ ਨਹੀਂ ਕਿਸੇ ਨੂੰ ਕੁਛ ਕਹਿਣਾ ਚਾਹੁੰਦੀ।
ਸ਼ੁਕਰੀਆ। ਤੁਸੀਂ ਪਹਿਲਾਂ ਤਾਂ ਪਲੀਜ਼ ਰੋ ਨਾ, ਤੁਸੀਂ ਬੜੇ ਹਿੰਮਤੀ ਹੋ, ਤੁਸੀਂ ਬਹੁਤ ਜ਼ਿਆਦਾ ਅ, ਹਿੰਮਤ ਵਾਲੇ ਹੋ। ਬੜੇ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਇੰਨੀ ਹਿੰਮਤ ਹੁੰਦੀ ਹੈ ਅਤੇ ਜਜ਼ਬਾ ਹੁੰਦਾ ਹੈ ਜੀਣ ਦਾ, ਅਤੇ ਬੜੀ ਅੱਛੀ ਗੱਲ ਹੈ ਤੁਸੀਂ ਫਿਰ ਵੀ, ਕਿਉਂਕਿ ਇੰਨਾ ਕੁਛ ਹੋਇਆ ਤੁਹਾਡੇ ਨਾਲ, ਫਿਰ ਵੀ ਤੁਸੀਂ ਇਹ ਕੁਛ ਕਰ ਰਹੇ ਹੋ। ਹੋਰ ਵੀ ਫੈਮਲੀਜ਼ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਪਰ ਪਹਿਲਾਂ ਤੁਸੀਂ ਇਹਨਾਂ ਨੂੰ ਜ਼ਰੂਰ ਦੇਖੋ। ਸਰੀਰਕ ਪੱਖੋਂ ਭਾਵੇਂ ਇਸ ਵਕਤ ਤੰਦਰੁਸਤ ਨਹੀਂ ਹੈ, ਪਰ ਹਿੰਮਤ ਇਹਨਾਂ ਦੀ ਬਹੁਤ ਹੈ। ਹਿੰਮਤ ਪੱਖੋਂ ਜੇਕਰ ਮੈਂ ਕਹਾਂ ਤਾਂ ਕਾਫੀ ਜਿਹੜਾ ਹੈ ਉਹ ਮਜ਼ਬੂਤ ਨੇ। ਮੈਮ, ਹੋਰ ਵੀ ਫੈਮਿਲੀ ਹੈ ਇੱਦਾਂ ਇਸ ਵਰਗੀਆਂ?
ਇਹ ਵੀ ਪੇਸ਼ੈਂਟ ਜਿਹੜਾ ਰਾਣੀ ਪੇਸ਼ੈਂਟ ਆ, ਇਹਦੇ ਨਾਲ ਵੀ ਇਹੀ ਹਾਲ ਆ। ਇਹਦੇ ਬਾਰੇ ਸਾਨੂੰ ਕੁਝ ਪਤਾ ਨਹੀਂ, ਇਹ ਗੀਤਾ ਤੇ ਕਲੀਅਰ ਦੱਸਦੀ ਆ, ਇਹਦੀ ਹਿਸਟਰੀ ਦਾ ਸਾਨੂੰ ਸਾਰਾ ਪਤਾ ਲੱਗ ਗਿਆ। ਇਹ ਪੇਸ਼ੈਂਟ ਸਾਨੂੰ ਕਲੀਅਰ ਕੁਛ ਦੱਸਦਾ ਨਹੀਂ, ਥੋੜ੍ਹਾ ਦਿਮਾਗੀ ਤੌਰ 'ਤੇ ਵੀ ਇਹਦਾ ਹੈ ਵਾ ਪ੍ਰੋਬਲਮ ਆ।
ਗੱਲਬਾਤ ਕਰਦੇ ਨੇ ਕੁਛ?
ਗੱਲਬਾਤ ਕਲੀਅਰ ਨਹੀਂ ਕਰਦੇ। ਇਹਦੇ ਨਾਲ ਪਹਿਲਾਂ ਪਹਿਲਾਂ ਤਾਂ ਆਉਂਦੇ ਸੀ ਬਹੁਤ ਜ਼ਿਆਦਾ, ਅਤੇ ਉਹ ਕਹਿੰਦੇ ਸੀ ਕਿ ਅਸੀਂ ਇਹਦੇ ਗਵਾਂਢੀ ਹਾਂ, ਜਦੋਂ ਕਿ ਸਾਨੂੰ ਪਤਾ ਲੱਗਾ ਕਿ ਇਹਦੇ ਗਵਾਂਢੀ ਨਹੀਂ ਆ, ਇਹਦੇ ਘਰ ਦੇ ਹੀ ਆ, ਇਹਦੀ ਭਰਜਾਈ ਆ।
ਹੂੰ ਹੂੰ
ਅਤੇ ਜਦੋਂ ਦਾ ਆਪਰੇਸ਼ਨ ਹੋ ਗਿਆ, ਡਾਕਟਰ ਮੋਹਿਤ ਨੇ ਇਹਨਾਂ ਦਾ ਆਪਰੇਸ਼ਨ ਕੀਤਾ, ਫਰੈਕਚਰ ਲੈਗ ਸੀ, ਅਤੇ ਉਹ ਤੋਂ ਬਾਅਦ ਸਾਰਿਆਂ ਨੇ ਆਉਣਾ ਛੱਡ ਦਿੱਤਾ, ਕੋਈ ਨਹੀਂ ਆ ਰਿਹਾ।
ਹੂੰ। ਇਹਨਾਂ ਦੀ ਫੈਮਿਲੀ ਨੇ ਕੋਈ ਪੈਸਾ ਪੂਸਾ, ਕੋਈ ਮਦਦ ਜਾਂ ਫਿਰ ਕੋਈ ਖਾਣ ਪਾਣ ਜਾਂ ਕੁਛ ਭੇਜਦੇ ਨੇ?
ਕੁਝ ਨਹੀਂ ਭੇਜਦੇ, ਸੇਵਾ ਸਮਿਤੀ ਵਾਲੇ ਹੈਲਪ ਕਰਦੇ ਸਾਡੀ। ਜਿਹੜੇ ਵੀ ਅਨਨੋਨ ਪੇਸ਼ੈਂਟ ਹੁੰਦੇ ਆ, ਸੇਵਾ ਸਮਿਤੀ ਵਾਲੇ ਖਾਣਾ, ਕੱਪੜਾ ਸਾਰਾ ਸਾਨੂੰ ਦਿੰਦੇ ਆ ਪੇਸ਼ੈਂਟ ਦਾ।
ਅੱਛਾ, ਇੱਕ ਮੈਮ ਹੋਰ ਨੇ ਜੋ ਇਹਨਾਂ ਸਾਰੀਆਂ ਜਿੰਨੇ ਵੀ ਹੈਗੇ ਨੇ ਪੇਸ਼ੈਂਟ, ਉਹਨਾਂ ਦਾ ਦੇਖ ਰੇਖ ਅਤੇ ਸਾਫ਼ ਸਫਾਈ ਇਹੀ ਕਰਦੇ ਨੇ। ਮੈਮ, ਪਹਿਲਾਂ ਤਾਂ ਤੁਹਾਨੂੰ ਸਲਾਮ ਹੈ ਕਿ ਤੁਸੀਂ ਬੜੇ ਅੱਛਾ ਕੰਮ ਕਰ ਰਹੇ ਹੈਗੇ।
ਪਤਾ।
ਅੱਛਾ, ਮੈਂ ਇਹ ਜ਼ਰੂਰ ਮੈਂ ਜ਼ਰੂਰ ਜਾਣਨਾ ਚਾਹੂੰਗਾ, ਤੁਸੀਂ ਦੇਖਦੇ ਹੋ ਪੇ ਪੇਸ਼ੈਂਟ ਨੂੰ, ਤੁਸੀਂ ਪਰਸਨਲੀ ਮਿਲਦੇ ਹੋ, ਕੀ ਫੀਲ ਕੀ ਹੁੰਦਾ ਹੈ?
ਫੀਲ ਬੜਾ ਦੁੱਖ ਲੱਗਦਾ ਵੀ ਬੱਚੇ ਇੱਦਾਂ ਕਰਨ ਤੇ ਕਿੰਨੀ ਮਾੜੀ ਗੱਲ ਹੈ। ਹੈਂ, ਦੇਖੋ, ਜਦੋਂ ਮੈਂ ਸਵੇਰੇ ਆਉਣਾ, ਉਹਨੇ ਕੋਲ ਲੈਟਰਿੰਗ ਸਿੱਟ ਸਿੱਟ ਕੇ ਗੰਦ ਪਾਇਆ ਹੁੰਦਾ, ਬੈੱਡ ਵੀ ਸਾਰਾ ਭਰਿਆ ਹੁੰਦਾ। ਫਿਰ ਉਹਨੂੰ ਸਫਾਈ ਕਰਨੀ, ਉਹ ਥੱਲੇ ਚੱਦਰ ਬਦਲਣੀ ਹੈ। ਚੱਦਰ ਬਦਲ ਕੇ ਫਿਰ ਜਦੋਂ ਮੈਂ ਉਹ ਉਹਦਾ ਗੰਦ ਚੱਕਣੀ ਆ ਨਾ, ਤੇ ਮੇਰਾ ਆਪਣਾ ਰੋਣਾ ਨਿਕਲਦਾ। ਪਰ ਸਾਡੇ ਬੱਚੇ ਵੀ ਇੱਦਾਂ ਕਰਨਗੇ ਤੇ ਬਹੁਤ ਦੁੱਖ ਵਾਲੀ ਗੱਲ ਹੈ। ਹੈਂ, ਤੇ ਦੇਖੋ, ਉਹ ਬੱਚਿਆਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਜਿਹੜੇ ਬੱਚਿਆਂ ਨੇ ਇੱਦਾਂ ਸਿੱਟ ਕੇ ਚਲੇ ਗਏ ਨੇ। ਗਲਤ ਗੱਲ ਹੈ। ਇੱਕ ਮਾਂ ਨਹੀਂ ਬੱਚਿਆਂ ਕੋਲ ਪਲਦੀ, ਮਾਂ ਇਹ ਕਿੰਨੇ ਬੱਚੇ ਪਾਲਦੀ ਹੈ। ਹੈਂ, ਤੇ ਜਦੋਂ ਮਾਂ ਦੀ ਵਾਰੀ ਆਉਂਦੀ ਤੇ ਮਾਂ ਨੂੰ ਇੱਦਾਂ ਸਿੱਟ ਦਿੰਦੇ ਨੇ ਲਵਾਰਸ ਕਰਕੇ। ਗਲਤ ਗੱਲ ਹੈ। ਪਰ ਇਹਨਾਂ ਨੂੰ ਚਾਹੀਦੀ ਸਰਕਾਰ ਨੂੰ ਵੀ ਇਹਨਾਂ ਦਾ ਸੋਚਣਾ।
ਕੋਈ ਕਿਸੇ ਤਰੀਕੇ ਦਾ ਗੌਰਮੈਂਟ ਕੁਛ ਕਰ ਰਹੀ ਹੈ ਇਹਨਾਂ ਦੇ ਲਈ ਕੁਛ ਵੀ?
ਕੁਛ ਨਹੀਂ ਕਰ ਰਹੀ,
ਗੌਰਮੈਂਟ ਤੇ ਕੁਛ ਨਹੀਂ ਕਰ ਰਹੀ।
ਕੁਛ ਨਹੀਂ ਕਰ ਰਹੀ।
ਕੋਈ ਪਾਲਿਸੀਜ਼ ਕੁਛ ਨਹੀਂ ਹੈਗਾ?
ਇਹਨਾਂ ਬਾਰੇ ਕੁਛ ਨਹੀਂ। ਅਸੀਂ ਤਾਂ ਕਿਹਾ ਖੁਦ ਅਲੱਗ ਇਹਨਾਂ ਦਾ ਰੂਮ ਬਣਾ ਦਿਓ, ਆਸ਼ਰਮ ਬਣਾ ਦਿਓ, ਅਲੱਗ ਸਰਵੈਂਟ ਮਤਲਬ ਰਖਾ ਦੇਣ।
ਤਾਂ ਕਿ ਇਹ ਆਰਾਮ ਨਾਲ ਰਹਿ ਸਕਣ।
ਹਾਂਜੀ ਹਾਂਜੀ ਸਾਰੀਆਂ ਵਾਰਡਾਂ ਵਿੱਚ ਅੱਜ ਕੱਲ੍ਹ ਅਨਨੋਨ ਹੈਗੇ ਆ ਅਤੇ ਇਹਨਾਂ ਨੇ ਸਾਰੀ ਵਾਰਡ ਵਿੱਚ ਇੰਨੀ ਕੁ ਬੋ ਫੈਲ ਜਾਂਦੀ ਆ ਨਾ, ਕਈ ਵਾਰੀ ਪੇਸ਼ੈਂਟ ਲਾਗੇ ਨਹੀਂ ਪੈਂਦੇ।
ਜਦੋਂ ਲੈਟਰਿੰਗ ਕਰਨੀ ਬਹੁਤ ਫੈਲਣੀ ਹੈ।
ਹੁਣ ਹੁਣ ਬੀਬੀ ਸਾਡੀ ਰੋਜ਼ ਸਾਫ਼ ਸਫਾਈ ਕਰਦੀ ਆ, ਇਹਦਾ ਡਾਈਪਰ ਚੇਂਜ ਕਰਦੀ ਆ ਅਤੇ ਹੁਣ ਕੋਈ ਤੁਹਾਨੂੰ ਸਮੈਲ ਨਹੀਂ ਆ ਰਹੀ। ਅਤੇ ਜਦੋਂ ਬੀਬੀ ਦੀ ਛੁੱਟੀ ਹੋਵੇ ਜਾਂ ਨਾ ਕੁਛ ਵੀ ਸਾਫ਼ ਸਫਾਈ ਹੋਵੇ, ਫਿਰ ਸਾਰੇ ਮਰੀਜ਼ ਇਹਨਾਂ ਦੇ ਲਾਗੋਂ ਭੱਜ ਜਾਂਦੇ ਆ, ਕੋਈ ਇਹਨਾਂ ਦੇ ਕੋਲ ਪੈਣਾ ਪਸੰਦ ਨਹੀਂ ਕਰਦਾ।
ਠੀਕ ਹੈ ਜੀ ਮੈਮ, ਤੁਸੀਂ ਸ਼ੁਕਰੀਆ ਸਮਾਂ ਦਿੱਤਾ ਤੁਹਾਡਾ ਕ- ਕੀਮਤੀ ਹੈ।
ਉਹ ਭਾਜੀ ਨੂੰ ਪੁੱਛ ਲਓ ਕਿੰਨਾ ਸਵੇਰੇ ਗੰਦ ਪਾਇਆ ਹੋਇਆ ਸੀ।
ਤਾਂ ਇਹ- ਇਹ ਪੂਰੀ ਫੈਮਿਲੀ ਜਿਹੜੀ ਹੈਗੀ ਹੈ, ਕਿਉਂਕਿ ਬੜਾ ਕਿਹਾ ਜਾਂਦਾ ਹੈ ਕਿ ਮਾਂ ਆਪਣੇ ਪੁੱਤ ਨੂੰ ਪਾਲਦੀ ਹੈ। ਪੁੱਤ ਬਹੁਤ ਕਹਿੰਦਾ ਹੈ ਸ਼ੁਰੂਆਤ ਦੇ ਵਿੱਚ ਕਿ ਮਾਂ, ਤੈਨੂੰ ਮੈਂ ਕਦੇ ਛੱਡ ਕੇ ਨਹੀਂ ਜਾਊਂਗਾ, ਜਾਂ ਬੇਟੀ ਕਹਿੰਦੀ ਕਿ ਮਾਂ, ਤੈਨੂੰ ਕਦੇ ਛੱਡ ਕੇ ਨਹੀਂ ਜਾਵਾਂਗੇ। ਬਟ ਅਸਲ ਦੇ ਵਿੱਚ ਜਦੋਂ ਇੱਦਾਂ ਦੀਆਂ ਚੀਜ਼ਾਂ ਜਦੋਂ ਦਿਖਦੀਆਂ ਨੇ ਤਾਂ ਸੱਚਮੁੱਚ ਅੱਖਾਂ ਦੇ ਵਿੱਚ ਹੰਝੂ ਆ ਜਾਂਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, jalandhar.